ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ 1 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਦੱਸ ਦਈਏ ਕਿ ਇਸ 1 ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਭੇਜਿਆ ਗਿਆ ਹੈਗਾ। ਤੇ ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਜਿਹੜੀ ਕਿ ਦਿੱਤੀ ਗਈ ਹੈ। ਦੱਸ ਦਈਏ ਕਿ ਐਸਕੇਐਮ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦਾ ਸੱਦਾ ਭੇਜਿਆ ਗਿਆ ਹੈ। ਇਹ ਮੀਟਿੰਗ ਦੱਸ ਦਈਏ ਕਿ 27 ਫਰਵਰੀ ਨੂੰ 11 ਵਜੇ ਕਿਸਾਨ ਭਵਨ Chandigarh ਵਿਖੇ ਰੱਖੀ ਜਾਵੇਗੀ।
ਸੋ ਦੋਵਾਂ ਫੋਰਮਾਂ ਦੀ ਇਹ ਪਹਿਲੇ ਦਿਨ ਤੋਂ ਨੀਤੀ ਰਹੀ ਆ, ਕਿਉਂਕਿ ਦੁਸ਼ਮਣ ਵੱਡਾ ਵਾ, ਕੇਂਦਰ ਦੀ ਸਰਕਾਰ ਦੀ ਤਾਕਤ ਵੱਡੀ ਆ, ਸਾਡੀਆਂ ਮੰਗਾਂ ਵੀ ਬਹੁਤ ਵੱਡੀਆਂ ਨੇ। ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਵਾ, ਜੇਕਰ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ ਵਾ, ਇਹਦੀਆਂ 12 ਮੰਗਾਂ ਹੱਲ ਕਰਾਉਣੀਆਂ ਵਾ, ਤੇ ਜਿਵੇਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਭਾਵਨਾਵਾਂ ਨੇ, ਜਿਵੇਂ ਪੰਜਾਬੀਆਂ ਦੀਆਂ ਭਾਵਨਾਵਾਂ ਨੇ, ਸਾਰੇ ਚਾਹੁੰਦੇ ਆ ਵੀ ਜਿੰਨੀ ਵੀ ਕਿਸਾਨਾਂ ਮਜ਼ਦੂਰਾਂ ਦੀ ਲੀਡਰਸ਼ਿਪ ਆ ਇੱਕ ਮੁੱਠ ਇਕੱਠੀ ਹੋ ਜਾਵੇ। ਇਹ ਸਾਰਿਆਂ ਦੀਆਂ ਭਾਵਨਾ, ਉਹਨਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਦੋ ਚਿੱਠੀਆਂ ਲਿਖੀਆਂ ਗਈਆਂ। ਉਦੋਂ ਗਾਹਾਂ ਪਟਿਆਲੇ ਦੀ ਮੀਟਿੰਗ ਆਉਂਦੀ ਆ, ਫਿਰ ਮੋਗਾ ਏਕਤਾ ਮਤਾ ਪੈਂਦਾ ਹੈਗਾ, ਉਦੋਂ ਗਾਹਾਂ ਫਿਰ ਪਾਤੜਾਂ ਦੇ ਵਿੱਚ ਦੋ ਮੀਟਿੰਗਾਂ ਦੇ ਦੌਰ ਹੁੰਦੇ ਹੈਗੇ ਆ, ਇੱਕ Chandigarh ਦੇ ਵਿੱਚ ਮੀਟਿੰਗ ਦਾ ਦੌਰ ਹੁੰਦਾ ਹੈਗਾ ਵਾ, ਜਿਹਦੇ ਵਿੱਚ ਉਸ ਦਿਨ ਕਿਉਂਕਿ ਪ੍ਰੋਗਰਾਮ ਸੀਗਾ 12 ਨੂੰ ਸਾਲਾਨਾ, ਇਸ ਕਰਕੇ ਸਾਡੇ ਸਾਥੀ ਨਹੀਂ ਸੀ ਪਹੁੰਚ ਸਕੇ। ਤੋ ਸਾਡੀ ਜ਼ਿੰਮੇਵਾਰੀ ਤੈਅ ਹੋਈ ਸੀ ਵੀ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹਦੀ ਡੇਟ ਤੇ ਸਥਾਨ ਜਿਹੜਾ ਉਹ ਤੈਅ ਕਰਾਂਗੇ ਰਾਏ ਕਰਕੇ। ਤੋ ਇਸ ਕਰਕੇ ਜਿਹੜਾ ਵਾ ਇਹ ਦੋਵਾਂ ਮੋਰਚਿਆਂ ਨੇ ਰਾਏ ਕਰਕੇ ਅੱਜ ਚਿੱਠੀ ਜਿਹੜੀ ਆ ਐਸਕੇਐਮ ਨੂੰ ਅਸੀਂ ਭੇਜ ਰਹੇ ਹਾਂ ਇਸ ਵੇਲੇ। ਠੀਕ ਹੈ ਜੀ, ਇਹ 27 ਹੈਗੀ ਆ ਡੇਟ ਤੇ ਇਹਦਾ ਥਾਂ ਹੈਗਾ Chandigarh. ਜਿਹੜੀ ਅਗਲੀ ਮੀਟਿੰਗ ਹੋਊਗੀ ਉਹ Chandigarh, ਔਰ ਉਹਦੇ ਵਿੱਚ ਜਿਹੜਾ ਵਾ ਅਸੀਂ ਲਗਭਗ ਕਹਿ ਲਓ ਵੀ ਇਹ 11 ਵਜੇ ਦਾ ਸਮੇਂ ਦਿੱਤਾ ਹੈਗਾ, ਠੀਕ ਆ, 27/2/2025 ਨੂੰ ਇਹ ਮੀਟਿੰਗ ਕਿਸਾਨ ਭਵਨ ਦੇ ਵਿੱਚ ਅਸੀਂ ਕਰਾਂਗੇ। ਅਸੀਂ ਸਮਾਂ ਥਾਂ ਦੇਤਾ ਔਰ ਇਸ ਆਸ ਨਾਲ ਮੀਟਿੰਗ ਕਰਾਂਗੇ ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ। ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ 21 ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ। ਧੰਨਵਾਦ। ਦੇਖੋ, 22 ਦੀ ਮੀਟਿੰਗ ਬਾਰੇ ਤੈਅ ਹੀ ਆ, ਉਹ ਹੈਗੀ ਆ, ਸਰਕਾਰ ਨਾਲ ਕਰਾਂਗੇ ਆਪਾਂ। ਦੇਖੋ, ਹਾਲੇ ਮੀਟਿੰਗ ਤੋਂ ਪਹਿਲਾਂ ਕੋਈ ਸਿੱਟੇ ਬਾਰੇ ਗੱਲ ਕਰਨਾ ਵਾਜਬ ਨਹੀਂ ਹੈਗਾ, ਤਾਂ ਮੀਟਿੰਗ ਤੋਂ ਪਤਾ ਲੱਗੂਗਾ। ਔਰ ਲਗਭਗ 2.5 ਘੰਟੇ ਉਹ ਆਰਗੂ ਹੋਏ ਆ। ਸਰਕਾਰ ਨੇ ਆਪਣੀ ਗੱਲ ਕਹੀ ਸੀ, ਆਪਣੀ ਗੱਲ ਕਹੀ ਸੀ। ਮੇਨ ਫੈਕਟ ਉਹਦੇ ਆ ਵੀ ਕੇਂਦਰ ਜ਼ੋਰ ਲਾ ਕੇ 2004 ਤੋਂ 2024-25 ਤੱਕ ਇਹ ਦਾਅਵਾ ਕਰਦੀ ਆ ਵੀ 134% MSP ਵਿੱਚ ਫਸਲਾਂ ਦਾ ਵਾਧਾ ਕੀਤਾ ਗਿਆ, ਇਹ ਉਹਦਾ ਦਾਅਵਾ। ਅਸੀਂ ਜਿਹੜਾ ਨਿਖੇੜ ਕੇ ਉਹਨਾਂ ਨੂੰ ਦੱਸਿਆ ਵੀ ਠੀਕ ਹੈ ਤੁਹਾਡੀ ਗੱਲ, ਸਾਡਾ ਪੱਖ ਵੀ ਸੁਣ ਲਓ ਵੀ 2004 ਤੋਂ ਲੈ ਕੇ 14 ਤੱਕ 100% MSP 'ਚ ਵਾਧਾ ਹੋਇਆ ਵਾ ਔਰ 2014 ਤੋਂ ਲੈ ਕੇ 2024-25 ਤੱਕ 56% ਕੱਲਾ ਵਾਧਾ ਹੋਇਆ ਵਾ, ਜਿਹੜਾ ਉਹ ਇਕੱਠਾ ਕਰਦੇ ਹੈਗੇ ਆ। ਠੀਕ ਹੈ ਜੀ। ਇਹ ਤੋਂ ਅਗਾਂਹ ਅਸੀਂ ਕੇਂਦਰ ਨੂੰ ਕਿਹਾ ਵੀ ਤੁਹਾਡੇ ਰਾਜਕਾਲ ਵਿੱਚ 2014 ਤੋਂ ਲੈ ਕੇ 2024-25 ਤੱਕ 59% ਸਾਡੇ ਇਨਪੁਟਸ ਜਿਹੜਾ ਮਹਿੰਗਾਈ ਆ ਉਹ ਵੱਧ ਗਈ ਹੈਗੀ ਆ, ਤਾਂ ਸਾਨੂੰ MSP ਦੇ ਵਾਧੇ ਦਾ ਕੋਈ ਬਹੁਤਾ ਲਾਹਾ ਨਹੀਂ। ਉਹ ਤੁਹਾਨੂੰ ਅਸੀਂ ਆਪ ਦਾ ਪੱਖ ਠੋਕ ਵਜਾ ਕੇ ਰੱਖਿਆ ਹੈਗਾ ਵੀ ਜੋ ਤੁਸੀਂ ਕਹਿ ਰਹੇ ਹੋ ਗਰਾਊਂਡ ਤੇ ਪੂਰਾ ਨਹੀਂ ਹੈ। ਉਹਨਾਂ ਨੇ ਇਹ ਗੱਲ ਕਹੀ ਵੀ ਜ਼ਿਆਦਾਤਰ ਫਸਲਾਂ MSP ਦੇ ਰੇਟ ਤੋਂ ਉੱਪਰ ਵਿਕ ਰਹੀਆਂ ਨੇ, ਉਹਨਾਂ ਦਾ ਦਾਅਵਾ ਸੀ, ਮੇਰਾ ਨਹੀਂ। ਜਿਵੇਂ ਕਣਕ ਬਾਰੇ ਮੰਤਰੀ ਨੇ ਆਪ ਕਿਹਾ ਵੀ ਤੁਹਾਡੇ ਖੇਤਾਂ 'ਚੋਂ ਵਿਕ ਰਹੀ ਆ, ਕਿਉਂਕਿ ਹੁਣ ਜੰਗ ਜੋ ਲੱਗੀ ਹੋਈ ਆ, ਮੰਨ ਗਏ। ਅਸੀਂ ਕਿਹਾ ਵੀ ਸਾਡੀ ਗੱਲ ਤਾਂ ਵਾਜਬ ਹੋ ਗਈ, ਜੇ MSP ਤੋਂ ਉੱਪਰ ਕੁਝ ਫਸਲਾਂ ਵਿਕ ਰਹੀਆਂ ਨੇ ਤਾਂ ਤੁਹਾਨੂੰ MSP legal guarantee ਬਣਾਉਣ ਤੇ ਰੌਲਾ ਨਹੀਂ ਹੋਣਾ ਚਾਹੀਦਾ, ਸਾਡੀ ਗੱਲ ਵਾਜਬ ਆ। ਇਹਦਾ ਮਤਲਬ ਬਾਜ਼ਾਰ ਦੇ ਵਿੱਚ ਅਨਾਜ ਦੀ ਮੰਗ, ਤੇਲ ਬੀਜਾਂ ਦੀ ਮੰਗ, ਦਾਲ ਬੀਜਾਂ ਦੀ ਮੰਗ ਬਹੁਤ ਜ਼ਿਆਦਾ ਵਾ। ਤੋ ਇਹ ਪੱਖ ਅਸੀਂ ਦਿਖਾਲੇ ਸੀ ਵੀ ਤੁਸੀਂ ਦਾਲਾਂ ਤੇ 31,000 ਕਰੋੜ ਰੁਪਈਆ ਇਨਵੈਸਟ ਕਰਕੇ ਬਾਹਰੋਂ ਮੰਗਾ ਰਹੇ ਜੇ, ਠੀਕ ਆ। ਤੁਸੀਂ ਤੇਲ ਬੀਜਾਂ ਤੇ ਜਾਂ ਪਾਮ ਆਇਲ ਤੇ 1,41,000 ਕਰੋੜ ਰੁਪਈਆ ਲਾ ਰਹੇ ਜੇ, ਤੇ ਇਹ ਤੋਂ ਬਜਾਏ ਸਾਨੂੰ ਦਿਓ ਫਸਲ ਆ। ਜਿਹੜੀ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਆ ਬਈ ਕਿਸਾਨਾਂ ਦੇ ਨਾਲ ਆ, ਇੱਥੋਂ ਦੇ MLA ਨੂੰ ਕਹਿੰਦੇ ਆ, PWD minister ਨੂੰ ਕਹਿੰਦੇ ਆ ਵੀ ਜੇ ਤੁਸੀਂ ਕਿਸਾਨਾਂ ਦੇ ਨਾਲ ਏ ਤੇ ਜਿੰਨੀਆਂ ਲਿੰਕ ਸੜਕਾਂ ਟੁੱਟ ਚੁੱਕੀਆਂ ਵਾ, ਇਹ ਖਰਚਾ ਸਾਡੇ ਮੰਡੀ ਬੋਰਡ ਤੋਂ ਹੀ ਆਉਂਦਾ, ਸਾਰੀਆਂ ਬਣਾ ਦਿਓ। ਤੇ ਜੇ ਤੁਸੀਂ ਸੜਕਾਂ ਨਹੀਂ ਬਣਾਉਂਦੇ ਫਿਰ ਕੇਂਦਰ ਦਾ ਹੱਥ ਪੂਰਦੇ ਹੈਗੇ ਹੋ। ਪਰ ਜਿਹੜੀਆਂ ਸੜਕਾਂ ਚੱਲ ਰਹੀਆਂ ਨੇ ਉਹ ਸਾਰੇ ਨੌਜਵਾਨ ਹੀ ਬਣਾਉਂਦੇ ਹੈਗੇ ਆ, ਤਾਂ ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਆ। ਪਿੰਡਾਂ ਵਾਲੇ ਹੀ ਸੜਕਾਂ ਬਣਾ ਕੇ ਕੰਮ ਕਰ ਰਹੇ ਜੋ ਸਾਨੂੰ ਖਬਰ ਹੈ।
ਪੰਜਾਬ ਸਰਕਾਰ ਵੱਲੋਂ ਮਤਲਬ ਕਿ ਕੋਈ ਹੈਲਪ ਕੀਤੀ ਜਾ ਰਹੀ ਹੈ ਕਿ ਨਹੀਂ ਕੀਤੀ ਜਾਵੇ?
ਨਹੀਂ, ਦੇਖੋ, ਪੰਜਾਬ ਸਰਕਾਰ ਦੀ ਕਾਹਦੀ ਹੈਲਪ ਹੈਗੀ ਆ? ਅਸੀਂ ਤਾਂ ਕਿਹਾ ਸੜਕਾਂ ਬਣਾ ਦਿਓ। ਪੰਜਾਬ ਸਰਕਾਰ ਦੀ ਸਿੱਧੇ ਰੂਪ ਵਿੱਚ ਕੋਈ ਹੈਲਪ ਨਹੀਂ ਹੈਗੀ, ਠੀਕ ਹੈ ਜੀ। ਜੇ ਅਸੀਂ ਬਿਜਲੀ ਦਾ ਇੱਥੇ ਪ੍ਰੋਗਰਾਮ ਲਿਆ, ਉਹ ਵੀ ਲੜ ਕੇ ਲਿਆ, ਕੁਝ ਵੀ ਦਾ ਸੰਘਰਸ਼ ਕਰਕੇ ਲੈ ਰਹੇ ਹੈਗੇ, ਅਸਲ ਸੜਕਾਂ ਬਣਾ ਦਿਓ।
ਜਦੋਂ ਕਿਸਾਨ ਉਹ ਜਿਹੜੇ ਬਾਰ-ਬਾਰ ਦਾਅਵੇ ਕਰਦੇ ਆ ਕਿ ਅਸੀਂ ਕਿਸਾਨਾਂ ਨਾਲ, ਕਿਸੇ ਨੇ ਪੁੱਛਿਆ ਨਹੀਂ ਕਿ ਤੁਸੀਂ ਸਾਡੀ ਹੈਲਪ ਕੀ ਕਰ ਰਹੇ ਹੋ?
ਨਹੀਂ, ਦੇਖੋ, ਦਾਅਵੇ ਕਰਨ ਦਾ ਹਰ ਇੱਕ ਨੂੰ ਹੱਕ ਆ। ਦੇਖੋ, ਇਹ ਰਾਜਨੀਤੀ ਵਿੱਚ, ਠੀਕ ਹੈ ਨਾ, ਕਰਦੀਆਂ ਹੁੰਦੀਆਂ ਜੀ, ਕਿਉਂ ਨਹੀਂ?
ਪਰ ਸਰਕਾਰ ਨਹੀਂ ਕਰ ਸਕਦੀ।
ਸਾਰੀਆਂ ਵਿਰੋਧੀ ਧਿਰਾਂ ਦਾਅਵੇ ਇਹੀ ਕਰਨਗੀਆਂ। ਜਿੱਦਣ ਅੰਦੋਲਨ 2013 ਤੋਂ ਪਹਿਲਾਂ ਹੁੰਦਾ ਸੀ, ਉਦੋਂ ਭਾਜਪਾ ਦਾਅਵਾ ਕਰਦੀ ਹੁੰਦੀ ਸੀ, ਰਾਜਨਾਥ ਸਿੰਘ ਜੀ ਜੰਤਰ ਮੰਤਰ ਤੇ ਆ ਜਾਂਦਾ ਹੁੰਦਾ ਸੀ। ਇਹ ਹਮੇਸ਼ਾ ਅੰਦੋਲਨਾਂ 'ਚ ਰਿਹਾ ਵੀ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਨੂੰ ਅਸੀਂ ਮਾੜੇ ਲੱਗਣਾ ਵਾ, ਜਿਨ੍ਹਾਂ ਦੀ ਸਰਕਾਰ ਨਹੀਂ ਉਹਨਾਂ ਕਹਿੰਦਾ ਠੀਕ ਲੜ ਰਹੇ। ਇਹ ਅੱਜ ਤੋਂ ਨਹੀਂ, ਪਹਿਲਾਂ ਤੋਂ ਹੁੰਦਾ ਆ।
ਪੰਜਾਬ ਦੇ ਜਿਹੜੀ Delhi ਦੇ ਵਿੱਚ ਸਰਕਾਰ ਹਾਰੀ ਹੈ ਜੀ, ਆਪਾਂ ਨੂੰ ਪੰਜਾਬ 'ਚ ਕਿੰਨਾ ਤੱਕ
ਮੈਨੂੰ ਲੱਗਦਾ ਵੀ ਜਿੱਥੋਂ ਤੱਕ ਪੰਜਾਬੀਆਂ ਦਾ ਸਵਾਲ ਆ, ਜੋ ਆਮ ਆਦਮੀ ਪਾਰਟੀ ਦਾ ਰੌਲਾ ਵਾ, ਆਮ ਆਦਮੀ ਪਾਰਟੀ ਨੇ ਜੋ ਕੁਝ ਕਿਹਾ ਉਹ ਗਰਾਊਂਡ ਤੇ ਪੂਰਾ ਨਹੀਂ ਹੋਇਆ। 27 ਨੂੰ ਦਿਖ ਪੈਣਾ ਵਾ ਕੀ ਅਸਰ ਪੈਂਦਾ।
27 ਤਰੀਕ ਨੂੰ ਜਿਹੜੇ ਤੁਸੀਂ ਏਕਤਾ ਮੀਟਿੰਗ ਰੱਖੀ ਹੈ, ਦੋਵੇਂ ਫਰਮਾਂ
ਹਾਂ, ਦੋ ਫੋਰਮ, ਦੋਵੇਂ ਫੋਰਮ ਤੇ ਤੀਜਾ ਫੋਰਮ ਐਸਕੇਐਮ ਭਾਰਤ ਸ਼ੁਰੂ ਹੋਊ। ਇਹਦੇ ਐਸਕੇਐਮ ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਜਿਹੜਾ ਐਸਕੇਐਮ ਬਾਹਰ ਰਹਿ ਗਿਆ, ਉਹ ਤਿੰਨੇ ਇਕੱਠੇ ਕਰਨਗੇ।
ਜਿਹੜੇ ਲੋਕ ਪਰੇਸ਼ਾਨ ਹੈਗੇ ਆ, ਤੋਂ ਪਹਿਲਾਂ ਮੰਡੀਆਂ ਲੱਗ ਜਾਂਦੀਆਂ, ਉਹਨਾਂ ਦਾ ਕੀ ਕਹਿਣਾ ਚਾਹੁੰਦੇ ਆਪਾਂ?
ਨਹੀਂ, ਦੇਖੋ, ਦੋ ਗੱਲਾਂ ਨੇ। ਅਸੀਂ ਤਾਂ ਆਪ ਪਰੇਸ਼ਾਨ ਆ, ਅਸੀਂ ਸਾਲ ਭਰ ਬੈਠੇ ਹੈਗੇ ਆ, ਅਸੀਂ ਤਾਂ ਆਪ ਸਰਕਾਰ ਨੂੰ ਕਹਿੰਦੇ ਹੈਗੇ ਆ। ਤੋ ਸਵਾਲ ਇਹ ਨਹੀਂ ਹੈ, ਜੇ ਕੁਝ ਲੈਣਾ ਵਾ ਤਾਂ ਉਹਦੇ ਲਈ ਪਰੇਸ਼ਾਨੀ ਵੀ ਝੱਲਣੀ ਪੈਣੀ ਆ। ਅਸੀਂ ਤਾਂ ਪਰੇਸ਼ਾਨ ਨਹੀਂ ਕੀਤੇ ਹੈਗੇ, ਠੀਕ ਆ। ਜਿਨ੍ਹਾਂ ਨੇ ਪਰੇਸ਼ਾਨ ਕੀਤੇ, ਚਾਹੀਦਾ ਲੋਕਾਂ ਨੂੰ ਉਹਨਾਂ ਤੇ ਦਬਾਅ ਬਣਾਇਆ ਜਾਵੇ।
ਪੰਜਾਬ ਸਰਕਾਰ ਕੀ ਚਾਹ ਰਹੀ ਸਰ ਕਿ ਅੱਜ ਗੱਲ ਵਿੱਚ?
ਨਹੀਂ, ਦੇਖੋ, ਪੰਜਾਬ ਸਰਕਾਰ ਦਾ ਗੱਲਬਾਤ ਦਾ ਰੌਲਾ ਹੀ ਨਹੀਂ ਹੈਗਾ ਸਾਡੇ ਨਾਲ। ਪੰਜਾਬ ਸਰਕਾਰ ਦਾ ਸਾਡੇ ਨਾਲ ਰੌਲਾ ਕੋਈ ਨਹੀਂ। ਅਸੀਂ ਤਾਂ ਪੰਜਾਬ ਸਰਕਾਰ ਨੂੰ ਕਹਿੰਦੇ ਵੀ ਸੜਕਾਂ ਬਣਾ ਕੇ ਦੇ ਦਿਓ।